ਸਤਿ ਸ੍ਰੀ ਅਕਾਲ ਬਾਈ ਜੀ। ਬਾਈ, ਇੱਕ ਆਪਾਂ ਅੱਜ ਵੀਡੀਓ ਪਾਉਣੇ ਆ ਸ਼ਾਰਟ ਵੈਰਾਈਟੀਆਂ ਦੇ। ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੇ, ਤਾਂ ਕਿ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਆਪਣੀਆਂ ਵੀਡੀਓ ਜਿਹੜੀਆਂ ਹੁੰਦੀਆਂ, ਜੈਨੂਅਨ ਜਿਹੀਆਂ ਵੀਡੀਓ ਹੁੰਦੀਆਂ, ਕੋਈ ਕਿਤਾਬੀ ਗੱਲਾਂ ਨਹੀਂ ਹੁੰਦੀਆਂ ਬਾਹਲੀਆਂ ਵਿੱਚ ਵੀ ਸਮਝ ਨਾ ਆਊਗੀ। ਜੱਟ ਸੌਦਾ ਹੁੰਦਾ ਆਪਣਾ। ਤੇ ਵੀਡੀਓ ਆਪਣੀ ਜਿਹੜੀ ਆਪਾਂ ਵੀਡੀਓ ਦੇ ਵਿੱਚ ਗੱਲ ਦੱਸਾਂਗੇ, ਕੋਈ ਇਹ ਨਾ ਹੋਊਗੀ ਵੀ ਐਵੇਂ ਕੋਈ ਮਨੋਂ ਬਣਾ ਕੇ ਜਾਂ ਕੋਈ ਮਨ ਘੜਤ ਜਾਂ ਕੋਈ ਐਵੇਂ ਮਾਰ ਦਾਂਗੇ, ਜੈਨੂਅਨ ਹੀ ਗੱਲ ਹੋਊਗੀ। ਅੱਜ ਆਪਾਂ ਵੀਡੀਓ ਪਾਉਣੇ ਆ ਸ਼ਾਰਟ ਵੈਰਾਈਟੀਆਂ ਤੇ, ਜਿਹੜੀਆਂ 120 ਤੋਂ 25 ਦਿਨਾਂ ਦੀਆਂ। ਇੱਕ YouTube ਤੇ ਵੀਡੀਓ ਬੜੀ ਚੱਲੀ ਜਾਂਦੀ ਹੈ ਝੋਨੇ ਦੀ, ਜਿਹੜਾ ਸ਼ਾਰਟ ਵੈਰਾਈਟੀ ਹੈ ck47 ਝੋਨੇ ਦੀ, ck47 ਚੰਦ ਸੀਡ ਦਾ ਹੈਗਾ ck47। ਤਾਂ ਬਾਈ ਝੋਨੇ ਬਾਰੇ, ਉਹਦੇ ਬਾਰੇ ਮੈਂ ਇਹ ਦੱਸਣ ਲੱਗਿਆ ਵੀ ਉਹ ਝੋਨੇ ਦਾ ਨਾ ਬੀ ਥੋੜ੍ਹੀ ਜਿਹੀ ਸ਼ਾਰਟੇਜ ਹੈ ਤੇ ਕਿਸਾਨਾਂ ਦੀ ਬੜੀ ਲੁੱਟ ਹੋ ਰਹੀ ਹੈ। ਕੋਈ ਉਹਦੀ ਥੈਲੀ 1700 ਦੀ ਲਾ ਰਿਹਾ, ਕੋਈ 1600 ਦੀ ਲਾ ਰਿਹਾ, ਕੋਈ 1800 ਮੰਗੀ ਜਾਂਦਾ। ਤਾਂ ਇਸੇ ਵਿਸ਼ੇ ਦੇ ਵਿੱਚ ਆਪਾਂ ਵੀਡੀਓ ਪਾਉਣ ਲੱਗੇ ਆਂ ਵੀ ਐਵੇਂ ਕਿਤੇ ਵੀਡੀਓ ਦੇ ਚੱਕਰ 'ਚ ਵੀਡੀਓ ਦੇਖ ਕੇ ਆਪਾਂ ਇਹ ਨਾ ਹੋਵੇ ਵੀ ਆਪਾਂ ਐਵੇਂ ਫਾਲਤੂ ਪੈਸੇ ਖਰਚ ਦਈਏ, ਹਨਾ, ਵੀ 1700 ਜਾਂ 1600 ਖਰਚ ਦਈਏ ਥੈਲੀ ਦਾ, ਜਿਵੇਂ 1200 ਰੁਪਈਆ ਰੇਟ ਆਮ ਹਾਈਬ੍ਰਿਡ ਥੈਲੀ ਦਾ ਕੋਈ ਵੀ ਆਪਾਂ ਲੈਂਦੇ, ਕਿਸੇ ਦਾ 1200 ਹੈ, ਕਿਸੇ ਦਾ 1100, ਕਿਸੇ ਦਾ 1250। ਤਾਂ ਜਿਹੜਾ ਚਾਂਦ ਸੀਡ ਦਾ ਹੈਗਾ ck47, ਕੋਈ ਇਹ ਗੱਲ ਨਹੀਂ ਹੈ ਵੀ ਜਿੱਥੇ ਉਹ ck47 ਆਪਾਂ ਲਾਤਾ ਤੇ ck47 ਤਾਂ 90 ਮਣ ਨਿਕਲੇ ਹੋਊਗਾ ਤੇ ਜੇ ਆਪਾਂ ਕੋਈ ਹੋਰ ਲਾਤਾ ਤੇ ਉਹ ਆਪਣਾ 50 ਮਣ ਤੇ ਜਾਂ 60 ਮਣ ਤੇ ਰਹਿ ਜਾਊਗਾ, ਇੰਨਾ ਫਰਕ ਨਹੀਂ ਗਾ ਪੈਂਦਾ। ਹਾਈਬ੍ਰਿਡ ਝੋਨਿਆਂ ਦਾ ਵੱਧ ਤੋਂ ਵੱਧ 5-7 ਮਣ ਦਾ ਫਰਕ ਪੈਂਦਾ ਹੁੰਦਾ ਗਾ, ਕੋਈ ਵੱਧ ਨਿਕਲ ਆਉਂਦਾ। ਹੋ ਸਕਦਾ ਜੇ ਆਪਾਂ ਕੋਈ ਹੋਰ ਵੈਰਾਈਟੀ ਲਾਈਏ ਤਾਂ ck47 ਤੋਂ ਵੀ ਵੱਧ ਨਿਕਲਿਆ ਹੋਵੇ ਤੇ ਹੋ ਸਕਦਾ ਕੋਈ 5-7 ਮਣ ck47 ਵੱਧ ਨਿਕਲਿਆ ਹੋਵੇ। ਗੱਲ ਇਹ ਆ ਵੀ ਐਵੇਂ ਨਾ ਐਵੇਂ ਫਾਲਤੂ ਪੈਸੇ ਖਰਚ ਕਰਨ ਦੀ ਕੋਈ ਲੋੜ ਨਹੀਂ ਗੀ। ਜਿਹੜੀਆਂ ਸ਼ਾਰਟ ਵੈਰਾਈਟੀਆਂ, ਸ਼ਾਰਟ ਵੈਰਾਈਟੀਆਂ 40 ਆ, ਮੈਂ ਜੇ ਗਿਣਾਉਣ ਲੱਗ ਪਾਂ ਤਾਂ ਵੀਡੀਓ ਲੰਮੀ ਹੋ ਜੂਗੀ। ਹੋਰ ਬਹੁਤ ਹੈ ਸ਼ਾਰਟ ਵੈਰਾਈਟੀਆਂ ਜਿਹੜੀਆਂ ਆਪਾਂ ਬੀਜਣੀਆਂ, ਕੋਈ ਜ਼ਰੂਰੀ ਨਹੀਂ ਆਪਾਂ ck47 ਬੀਜਣਾ, ਉਹਦਾ ਹੀ ਆਪਾਂ 1700 ਜਾਂ 1600 ਭਰਨਾ ਹੈਗਾ। ck47 ਦੇ ਟੱਕਰ ਦੀਆਂ ਮੈਂ ਤੁਹਾਨੂੰ ਵੈਰਾਈਟੀਆਂ ਦੱਸਣ ਲੱਗਿਆ ਹੈਗਾ। ਬਾਇਰ ਦਾ ਆਉਂਦਾ ਆਪਣਾ 27P37, 27P37 ਆਉਂਦਾ ਬਾਇਰ ਦਾ, ਬਹੁਤ ਚੰਗੀ ਵੈਰਾਈਟੀ ਹੈ। ਜਿਹੜਾ 3 ਨੰਬਰ ਪਾਣੀ 'ਚ, ਜਿਵੇਂ ਆਪਾਂ ਉਹਦੇ 28P67 ਦਾ ਵੀ ਦੱਸਿਆ ਸੀ 3 ਨੰਬਰ 'ਚ ਹੁੰਦਾ, ਤਾਂ 27P37 ਇਹ ਵੀ ਵੈਰਾਈਟੀਆਂ ਜਿਹੜੀਆਂ ਮੈਂ ਦੱਸਣ ਲੱਗਿਆ 3 ਨੰਬਰ 'ਚ ਹੀ ਹੁੰਦੀਆਂ। 27P37 ਵੀ 3 ਨੰਬਰ 'ਚ ਹੁੰਦਾ। ਪਿਛਲੀ ਵਾਰੀ ਮੈਂ ਲਾਇਆ ਸੀਗਾ ਤੇ ਨਹਿਰ ਦੇ ਪਾਣੀ ਮੇਰਾ ਖਿਆਲ 2-3 ਹੀ ਲੱਗੇ ਸੀਗੇ ਇਸ ਝੋਨੇ ਨੂੰ, 3 ਨੰਬਰ ਪਾਣੀ 'ਚ ਲਾਇਆ ਸੀਗਾ। ਲਾਇਆ ਵੀ ਜਮਾਂ ਲੇਟ ਸੀਗਾ, ਜੁਲਾਈ ਦੇ ਲਾਸਟ 'ਚ ਲਾਇਆ ਸੀਗਾ ਇਹਨੂੰ, ਤੇ ਸੰਭਾਲਿਆ ਸੰਭੂਲਿਆ ਵੀ ਅਸੀਂ ਘੱਟ ਵੱਧ ਹੀ, ਤੇ ਤਾਂ ਵੀ 65 ਕੁ ਮਣ ਹੋ ਗਿਆ ਸੀਗਾ। ਜਾਣੀ ਜੇ ਚੰਗਾ ਸੰਭਾਲਦੇ ਤਾਂ ਵਧੀਆ, ਇਹ ਵਧੀਆ ਹੋ ਜਾਂਦਾ ਇਹਦਾ ਝਾੜ। ਇਹ ਸਾਈਡ ਜਿਹੀ ਤੇ ਸਾਡਾ ਇੱਕ ਟੋਟਾ ਰਹਿ ਗਿਆ ਸੀਗਾ, ਸਾਨੂੰ ਉੱਥੇ ਦੇਖਭਾਲ ਜਿਹਦੀ ਘੱਟ ਹੋਈ। 27P37 ਬਾਇਰ ਦਾ।
ਤਾਂ ਦੂਜੀ ਵੈਰਾਈਟੀ ਜੇ ਆਪਾਂ ਗੱਲ ਕਰੀਏ, ਕਵੇਰੀ ਦਾ 468 ਆਉਂਦਾ, ਇਹ ਬੜਾ ਚੰਗਾ ਹੈ, ਇਹ ਵੀ ਬਹੁਤ ਵਧੀਆ ਵੈਰਾਈਟੀ ਹੈ, 120 ਦਿਨਾਂ ਦੀ ਇਹ ਹੈ, ਇਹ ਲਾ ਸਕਦੇ ਹੋ। ਇਹ ਆਪਾਂ ਜਿਹੜੀਆਂ ਵੈਰਾਈਟੀਆਂ ਦੀ ਗੱਲ ਕਰਦੇ ਹਾਂ, ਜਿਹੜਾ ਹੈਗਾ ck47 ਹੈ, ਉਹਦੀ ਜਗ੍ਹਾ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਪੈਸੇ ਨਾ ਐਵੇਂ ਪੱਟਿਓ ਜੇ, ਇਹ ਵੈਰਾਈਟੀਆਂ ਆਪਾਂ ਲਾ ਸਕਦੇ ਹਾਂ। 27P37, 468 ਤੇ ਤੀਜੀ ਵੈਰਾਈਟੀ ਆਉਂਦੀ ਹੈ ਬਾਇਰ ਦੀ ਸਵਿਫਟ ਗੋਲਡ। ਸਵਿਫਟ ਗੋਲਡ ਆਪਾਂ ਲਾ ਸਕਦੇ ਹਾਂ, ਜਿਹਦਾ ਬਹੁਤ ਚੰਗਾ ਝਾੜ ਆ, ਇਹ ਵੀ 3 ਨੰਬਰ ਪਾਣੀ 'ਚ ਹੁੰਦਾ ਹੈ, 120 ਦਿਨਾਂ ਦੀ ਵੈਰਾਈਟੀ ਹੈ, 3 ਨੰਬਰ 'ਚ ਪਾਣੀ ਹੁੰਦਾ, ਬਹੁਤ ਟੌਪ ਦਾ ਝਾੜ ਹੈ ਇਹਦਾ ਵੀ। ਤੇ ਚੌਥੀ ਵੈਰਾਈਟੀ ਚਾਂਦ ਸੀਡ ਦੀ ਆਉਂਦੀ ਹੈ, ਨਾ ਸੌਰੀ, ਸੁਹਾਨਾ ਸੀਡ ਦੀ ਆਉਂਦੀ ਹੈ, ਸਵਾ 134, ਸੁਹਾਨਾ ਸੀਡ ਦੀ ਸਵਾ 134 ਆਉਂਦੀ ਹੈ, ਸਵਾ 134 ਲਾ ਸਕਦੇ ਆ, ਉਹ ਵੀ ਬਹੁਤ ਚੰਗੀ ਵੈਰਾਈਟੀ ਹੈ, 3 ਨੰਬਰ ਪਾਣੀ ਦੇ ਵਿੱਚ ਬੜਾ ਵਧੀਆ ਝਾੜ ਦਿੰਦੀ ਹੈ ਉਹ ਵੀ। ਵੀ ਇਹ ਚਾਰ ਕੁ ਵੈਰਾਈਟੀਆਂ ਤੁਹਾਨੂੰ ਮੈਂ ਦੱਸਤੀਆਂ, ਤਾਂ ਹੋਰ ਵੀ ਵੈਰਾਈਟੀਆਂ ਬਹੁਤ ਆ, ਜੇ ਆਪਾਂ ਸਾਰੀਆਂ ਦੀ ਗੱਲ ਕਰਨ ਲੱਗ ਪਈਏ ਤਾਂ ਵੀਡੀਓ ਲੰਮੀ ਹੋ ਜਾਊਗੀ। ਗੱਲ ਇਹ ਹੈ ਵੀ ਐਵੇਂ ck47 ਦੇ ਪਿੱਛੇ ਪੈਣ ਦੀ ਲੋੜ ਨਹੀਂ ਗੀ, ਕੋਈ ਇਹ ਨਹੀਂ ਹੈ ਵੀ ਉਹ 100 ਮਣ ਜਾਂ 90 ਮਣ ਨਿਕਲਦਾ। ਜਿਹੜੀਆਂ ਵੈਰਾਈਟੀਆਂ ਮੈਂ ਤੁਹਾਨੂੰ ਦੱਸੀਆਂ, ਇਹ ਵੀ 75 ਤੋਂ 80 ਮਣ, 70 ਮਣ ਝਾੜ ਇਹਨਾਂ ਦਾ ਹੈਗਾ ਗਾ 3 ਨੰਬਰ ਪਾਣੀ 'ਚ। 27P37 ਹੋ ਗਿਆ, ਕਵੇਰੀ ਦਾ 468 ਹੋ ਗਿਆ, ਸਵਿਫਟ ਗੋਲਡ ਹੋ ਗਿਆ, ਸਵਾ ਦਾ 134 ਹੋ ਗਿਆ ਸੁਹਾਨਾ ਸੀਡ ਦਾ। ਇਹਨਾਂ ਚਾਰਾਂ ਚੋਂ ਜਿਹੜੀ ਮਰਜ਼ੀ ਲਾ ਸਕਦੇ ਹੋ, ਜਾਂ ਤੁਸੀਂ ਹੋਰ ਵੀ 120 ਦੇ ਨਾਲ ਦੀਆਂ ਬਹੁਤ ਵੈਰਾਈਟੀਆਂ ਲਾ ਸਕਦੇ ਹੋ। ਹੁਣ ਤੁਸੀਂ ਜੇ ck47 ਦੇ ਬਾਹਲਾ ਮਨ ਹੈ ਤੁਹਾਡਾ ਵੀ ck47 ਲਾਉਣਾ, ਤਾਂ ck47 ਦੀਆਂ ਤੁਸੀਂ ਵੀਡੀਓ ਕੱਢਿਓ, ਉਹਦੇ ਵਿੱਚ ਇਹ ਵੀ ਦੱਸਿਆ ਗਿਆ ਵੀ ਬਾਈ ਪਹਿਲਾਂ ਅਸੀਂ 126 ਲਾਉਂਦੇ ਸੀ, ਇੱਧਰਲੇ ਪਾਸੇ 126 ਖੜਾ, ਇੱਥੇ ਅਸੀਂ ck47 ਲਾਉਣੇ ਆ। ਤਾਂ ਜਿੱਥੇ ਆਪਾਂ 126 ਲਾਉਣੇ ਆ, 126 ਤਾਂ ਚੰਗੇ ਵਾਹਣ 'ਚ ਹੁੰਦਾ, ਚੰਗੇ ਪਾਣੀ 'ਚ ਹੁੰਦਾ, ਤੇ ਨਾਲ ਜੇ ਆਪਾਂ ck47 ਲਾਤਾ ਤਾਂ ਉਹ ਤਾਂ ਪਤਾ ਹੀ ਆ ਵੱਧ ਨਿਕਲੂਗਾ, ਉੱਥੇ ਤਾਂ ਜਿਹੜਾ ਮਰਜ਼ੀ ਲਾ ਦਿਓ ਜਿੱਥੇ 126 ਹੁੰਦਾ। ਮੈਂ ck47 ਨੂੰ ਨਿੰਦ ਨਹੀਂ ਰਿਹਾ ਵੀ ck47 ਮਾੜਾ ਹੈ, ਵਧੀਆ ਵੈਰਾਈਟੀ ਹੈ ck47 ਵੀ, ਪਰ ਗੱਲ ਇਹ ਹੈ ਵੀ ਆਪਾਂ ਨੂੰ ਐਵੇਂ 1600-1700 ਭਰਨ ਦਾ ਕੋਈ ਚੱਕਰ ਹੈ ਨਹੀਂਗਾ, ਤੁੱਕ ਨਹੀਂਗਾ। ਆਪਾਂ ਹੋਰ ਵੀ ਕੋਈ ਵੈਰਾਈਟੀ ਲਾ ਸਕਦੇ ਹਾਂ, ਕੋਈ ck47 ਕੋਈ ਇਹ ਨਹੀਂ ਮੈਂ ਬਾਹਲਾ ਚੰਗਾ ਤੇ ਹੋਰ ਵੈਰਾਈਟੀਆਂ ਮਾੜੀਆਂ, ਕੋਈ ਵੀ ਆਪਾਂ ਲਾ ਸਕਦੇ ਹਾਂ। ਜਿਹੜੀਆਂ ਮੈਂ ਤੁਹਾਨੂੰ ਚਾਰ ਵੈਰਾਈਟੀਆਂ ਦੱਸੀਆਂ, ਇਹਨਾਂ ਦਾ ਵੀ ਝਾੜ 70 ਤੋਂ 75 ਮਣ ਹੈਗਾ 3 ਨੰਬਰ ਪਾਣੀ 'ਚ। ਖਾਦਾਂ ਉਹੀ ਹੈ ਜਿਵੇਂ ਆਪਾਂ ਉਹਦੇ 28P67 ਦੀਆਂ ਵੀ ਦੱਸੀਆਂ, ਉਹੀ ਖਾਦਾਂ ਇਹਦੀਆਂ। ਕਿੱਲੇ ਦਾ 2 ਮਰਲੇ, ਜਿਹੜੀਆਂ ਮੈਂ ਚਾਰ ਵੈਰਾਈਟੀਆਂ ਦੱਸੀਆਂ, ਇੱਕ ਕਿੱਲੇ ਦੇ 2 ਮਰਲੇ ਆਪਾਂ ਪਾਉਣੇ ਆ ਤੇ ਮਰਲੇ ਦਾ 2.5 ਕਿਲੋ ਬੀਜ ਪਾਉਣਾ ਆਪਾਂ, ਯਾਨੀ 5 ਕਿਲੋ ਨਾਲ ਆਪਾਂ ਕਿੱਲਾ ਲਾਉਣਾ, ਮਰਲੇ ਦਾ 2.5 ਕਿਲੋ ਬੀਜ, 2 ਮਰਲੇ ਕਿੱਲੇ ਦੇ, 2 ਮਰਲਿਆਂ ਤੋਂ ਘੱਟ ਆਪਾਂ ਨਹੀਂ ਪਾਉਣਾਗਾ, ਚਾਹੇ ਕੋਈ ਕੁਛ ਆਖੀ ਜਾਵੇ, ਕੋਈ ਕਹਿੰਦਾ ਆਪਣਾ ਕਿੱਲੇ ਮਰਲੇ ਨਾਲ ਕਿੱਲਾ ਲੱਗ ਜਾਂਦਾ ਜਾਂ 1.5 ਨਾਲ ਕਿੱਲਾ ਲੱਗ ਜਾਂਦਾ, ਆਪਾਂ 2 ਮਰਲੇ ਕਿੱਲੇ ਦੇ ਲਾਉਣੇ ਆ ਤੇ 2.5 ਕਿਲੋ ਮਰਲੇ ਦਾ ਬੀਜ ਪਾਉਣਾ। ਇੰਨੀ ਜਾਣਕਾਰੀ ਸੀ ਬਾਈ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਜੇ, ਤਾਂ ਕਿ ਨਵੀਂ ਤੋਂ ਨਵੀਂ ਤੁਹਾਨੂੰ ਵੀਡੀਓ ਮਿਲ ਸਕੇ। ਆਪਾਂ ਅਗਲੀਆਂ ਜਿਹੜੀਆਂ ਵੀਡੀਓ ਪਾਵਾਂਗੇ ਪਾਣੀ ਤੇ ਪਾਵਾਂਗੇ ਵੀ ਮਾੜੇ ਪਾਣੀ ਦਾ, ਜਿਵੇਂ 3 ਨੰਬਰ ਪਾਣੀ ਦਾ ਵਾਹਨ ਤੇ ਕੀ ਇਫੈਕਟ ਹੈ ਜਾਂ ਕੀ ਉਹਦਾ ਨੁਕਸਾਨ ਹੈ, ਜਾਂ ਆਪਾਂ ਉਹਦੇ 'ਚ ਕੀ ਪਾ ਸਕਦੇ ਹਾਂ ਜਿਹੜੇ ਵਾਹਣ ਨੂੰ ਆਪਾਂ 3 ਨੰਬਰ ਪਾਣੀ ਲਾਉਣੇ ਆ। ਮੈਨੂੰ ਕਿੰਨਾ ਚਿਰ ਹੋ ਗਿਆ, ਕਿੰਨਾ ਟਾਈਮ ਹੋ ਗਿਆ 3 ਨੰਬਰ ਲਾਉਂਦੇ ਨੂੰ। ਨਵੀਆਂ ਤੋਂ ਨਵੀਆਂ ਵੀਡੀਓ ਤੁਹਾਡੇ ਕੋਲੇ ਤੁਹਾਨੂੰ ਦੇਖਣ ਨੂੰ ਮਿਲ ਸਕਣ।
ਇੰਨੀ ਕੁ ਜਾਣਕਾਰੀ ਸੀ ਬਾਈ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ ਸਾਰਿਆਂ ਦਾ।